ਬਹੁਤ ਹੀ ਮਜਬੂਰੀ ਨਾਲ ਦੇਣ ਦੀ ਕੋਸ਼ਿਸ਼ ਕਰ ਰਹੇ ਆ ਜੇਕਰ 30 ਤਰੀਕ ਨੂੰ ਦਿਨ 100 ਵਰ 30 ਜੂਨ ਨੂੰ ਰਸੂਲਪੁਰ ਨਹਿਰਾ ਤੇ ਧਰਨਾ ਦਿੱਤਾ ਜਾਊਗਾ ਜਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਉਥੋਂ ਦੀ ਐਡਮਿਨਿਸਟ੍ਰੇਸ਼ਨ ਦੀ ਹੋਏਗੀ ਪਪਾ ਮੇਕਰ ਪਾਰਟੀ ਜਿੰਦਾਬਾਦ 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 ਥੱਕਾ ਹੋਇਆ ਪਰ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਹਰੇਕ ਵਰਗ ਨੂੰ ਇਨਸਾਫ ਮਿਲੇਗਾ ਅੱਜ ਤਾਜ਼ਾ ਮਿਸਾਲ ਤੇ ਆਜ਼ਾਦੀ ਦੇ 76 ਸਾਲ ਦੇ ਬਾਅਦ ਵੀ ਅੰਬੇਡਕਰ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਮੁਤਾਬਕ ਅੱਜ ਵੀ ਗਰੀਬਾਂ ਨਾਲ ਆਏ ਦੇਨ ਪਿੰਡਾਂ ਦੇ ਵਿੱਚ ਅਤਿਆਚਾਰ ਕੀਤਾ ਜਾ ਰਿਹਾ ਆਮੇਕਰ ਪਾਰਟੀ ਜਿੰਦਾਬਾਦ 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 ਨਾਭਾ ਵਿਜੀ ਐਸਐਪੀ ਅਹੀਂ ਦਹਿਲਾਈ ਬੇਟਾ ਮਾਰ ਭੇਜਿਆ ਹੈ 12 ਲੱਖ 40 ਹਜ਼ਾਰ ਰੁਪਏ ਲਿਆ ਸੀ ਤੋਂ ਭਾਈ ਬਾਚਾ ਸਾਡੇ ਘਰ ਚੱਕਰ ਮਾਰਦਾ ਰਿਹਾ ਪੈਸੇ ਦੋ ਪੈਸੇ ਦੋ ਅਸੀਂ 5 ਲੱਖ 30000 ਰੁਪਏ ਨੂੰ ਵਾਪਸ ਕਰਤਾ ਬੱਪਾ ਮੇਕਰਪਾਟੀ ਜਿੰਦਾਬਾਦ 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 ਬਾਚਾ ਫੇਰ ਵੀ ਨੂੰ ਇਸ ਤਰੀਕ ਤੰਗ ਕਰਨ ਲੱਗ ਪਿਆ ਮਨੂੰ ਤਾਂ ਪੈਸੇ ਵੀ ਪੈਗੇ ਮੇਰੇ ਥੋੜੇ ਸਾਡੇ ਪੈਸੇ ਮਰ ਗਏ ਤੁਹਾਨੂੰ ਪੈਸੇ ਦੇ ਦੇਣਾ ਆ ਲੈੰਦੋ ਪੈਸੇ ਸਾਡੇ ਕੋਲ ਸੈਟਮੈਂਟੋ ਲੈੰਦੋ ਸਾਡੇ ਤਾਂ ਦੇਦਾ ਜਰੂਰ ਤੁਹਾਡੇ ਪੈਸੇ ਨਹੀਂ ਰਹਾ ਤੇ ਆ ਮੇਕਰਪਾਟੀ ਜਿੰਦਾਬਾਦ ਜਿੰਦਾਬਾਦ ਪੈਸੇ ਤਾਂ ਇਹ ਕਿਤੇ ਉਹ ਵੀ ਕਰਦੇ ਆ ਕੁਛ ਤੁਹਾਨੂੰ ਥੋੜਾ ਮੌਕਾ ਟਾਈਮ ਦੇ ਇਹ ਨਾ ਵਸੇ ਨੇ ਇਦਾਂ ਮੜਕੇ ਨੇ ਹਾਨੂੰ ਵੱਡੀ ਪੁਲ ਇਦਾਂ ਕਰਕੇ ਤੁਹਾਡੀ ਦੀਰਖਾਸ਼ ਤੁਸੀਂ ਆਓ ਇੱਥੇ ਦੇਨੇ ਆਹੀ ਗਏ ਆ 12 1 ਵਜੇ ਇਹੀਂ ਗਏ ਆ 4 ਵਜੇ ਨੇ ਸਾਡੇ ਹੱਥ ਨੂੰ ਉੱਥੇ ਬਿਠਾ ਕੇ 4 ਵਜੇ 8 ਵਜੇ ਤੱਕ 4 ਵਜੇ ਸਾਡੇ ਘਰ ਦੇ ਨੇ ਪਾਣਾ ਤੋੜ ਸਾਡੇ ਕੈਂਪਰੇ ਕੀ ਥੱਲੇ ਕੀ ਸਭ ਤੋੜ ਦਿੱਤੇ ਸਮਾਨ ਰੁੱਲ ਦਖੁਰਦੇ ਇੱਧਰ ਉੱਧਰ ਕਰ ਦਿੱਤਾ ਸਾਰਾ ਬੱਪਾ ਮੇਕਰਪਾਟੀ ਜਿੰਦਾਬਾਦ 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 ਡਾ ਕਵਲਜੀ ਸਿੰਘ ਸੋਹਤਾ ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ ਅੱਜ ਦੀ ਜੋ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਜਾ ਰਹੀ ਆ ਆਏ ਦਿਨ ਪੰਜਾਬ ਦੇ ਵਿੱਚ ਦਲਿਤ ਪਰਿਵਾਰਾਂ ਤੇ ਹਤਿਆਚਾਰ ਦਲਿਤ ਪਰਿਵਾਰਾਂ ਨਾਲ ਤਸ਼ੱਦਦ ਕੀਤਾ ਜਾ ਰਿਹਾ ਜਿਹਦੀ ਤਾਜ਼ਾ ਮਿਸਾਲ ਤਰਨਤਾਰਨ ਪੱਟੀ ਵਿਧਾਨ ਸਭਾ ਦੇ ਵਿੱਚ ਸਭਰਾ ਪਿੰਡ ਤੋਂ ਸਰਦਾਰ ਹਰਜਿੰਦਰ ਸਿੰਘ ਜੀ ਅਤੇ ਉਹਨਾਂ ਦਾ ਪੂਰਾ ਪਰਿਵਾਰ ਅੱਜ ਬਸਪਾ ਬੈਡਕਰ ਪਾਰਟੀ ਦੇ ਦਫ਼ਤਰ ਵਿੱਚ ਪਹੁੰਚਿਆ ਇਸ ਕਰਕੇ ਪਹੁੰਚਿਆ ਕਿ 14 2 2025 ਨੂੰ ਮਾਲਯੋਗ ਹਲਕਾ ਪੱਟੀ ਦੇ ਡੀਐਸਪੀ ਸਾਹਿਬ ਨੇ ਪੈਸੇ ਦੇ ਲੈਣ ਦੇਣ ਦੇ ਵਿੱਚ ਹਰਜਿੰਦਰ ਸਿੰਘ ਅਤੇ ਦੂਸਰੀ ਪਾਰਟੀ ਨੂੰ ਬੁਲਾਇਆ ਸੀ ਜਦੋਂ ਦੂਸਰੀ ਪਾਰਟੀ ਨੂੰ ਬੁਲਾਇਆ ਹਰਜਿੰਦਰ ਸਿੰਘ ਉਹਨਾਂ ਨੂੰ ਡੀਐਸਪੀ ਸਾਹਮਣੇ ਕਿਹਾ ਕਿ ਇੱਥੇ ਆਪਣੇ ਕੋ ਬਿਆਨ ਨੋਟ ਕਰਾ ਕੇ ਜਾਓ ਤੇ ਡੀਐਸਪੀ ਸਾਹਿਬ ਆਪ ਉੱਥੋਂ ਉੱਠ ਕੇ ਚਲੇ ਗਏ ਜਦੋਂ ਉੱਠ ਕੇ ਚਲੇ ਗਏ ਇਹਨਾਂ ਸਾਥੀਆਂ ਦੇ ਕਹਿਣ ਮੁਤਾਬਕ ਵੀ ਸਾਨੂੰ ਡੀਐਸਪੀ ਸਾਹਮਣੇ 8 ਵਜੇ ਤੱਕ ਉੱਥੇ ਬਿਠਾਈ ਛੱਡਿਆ ਔਰ ਦੂਸਰੀ ਪਾਰਟੀ ਨੂੰ ਉੱਥੋਂ ਕੱਲ ਦਿੱਤਾ ਗਿਆ ਔਰ ਦੂਸਰੀ ਪਾਰਟੀ ਨੇ 25 30 ਬੰਦੇ ਲੈ ਕੇ ਇਹਨਾਂ ਦੇ ਕਹਿਣ ਮੁਤਾਬਕ ਰਫਲਾ ਨਾਲ ਲੈ ਕੇ ਇਹਨਾਂ ਦੇ ਘਰ ਤੇ ਨਜਾਇਜ਼ ਕਬਜ਼ਾ ਕਰਕੇ ਇਹਨਾਂ ਦੇ ਸਮਾਨ ਨੂੰ ਖੁਰਦਪੁਰਤ ਕਰਕੇ ਉੱਥੋਂ ਲੈ ਕੇ ਜਾਣ ਦੀ ਗੱਲ ਕੀਤੀ ਪਰ ਜਦੋਂ ਇਹਨਾਂ ਨੂੰ ਪਿੰਡ ਵਾਲਿਆਂ ਵੱਲੋਂ ਫੋਨ ਗਿਆ ਵੀ ਤੁਹਾਡੇ ਘਰ ਤੇ ਕਬਜ਼ਾ ਕੀਤਾ ਜਾ ਰਿਹਾ ਤੁਹਾਡਾ ਸਮਾਨ ਖੁਰਦਪੁਰਤ ਕੀਤਾ ਜਾ ਰਿਹਾ ਇਹਨਾਂ ਨੇ 14 2 ਨੂੰ ਉਸੇ ਟਾਈਮ ਇਹ ਡੀਐਸਪੀ ਦੇ ਰੀਡਰ ਸਾਹਿਬ ਕੋਲ ਹੀ ਦਰਖਾਸਤ ਲਿਖਾ ਕੇ ਉੱਥੇ ਦੇ ਦਿੱਤੀ 3 ਮਹੀਨੇ ਇਹਨਾਂ ਨੇ ਲਗਾਤਾਰ ਪੁਲਿਸ ਦੇ ਚੱਕਰ ਕੱਢਣੇ ਸ਼ੁਰੂ ਕਰ ਦਿੱਤੇ ਵੀ ਅਸੀਂ ਇੱਕ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਆ ਮਰਬੀ ਸਿੱਖ ਪਰਿਵਾਰ ਚੋਂ ਆ ਸਾਡੇ ਨਾਲ ਧੱਕਾ ਹੋਇਆ ਪਰ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਹਰੇਕ ਵਰਗ ਨੂੰ ਇਨਸਾਫ ਮਿਲੂਗਾ ਅੱਜ ਤਾਜ਼ਾ ਮਿਸਾਲ ਹੈ ਵੀ ਆਜ਼ਾਦੀ ਦੇ 78 ਸਾਲ ਦੇ ਬਾਅਦ ਵੀ ਅੰਬੇਡਕਰ ਸਾਹਿਬ ਦੇ ਦਿੱਤੇ ਸੰਵਿਧਾਨ ਮੁਤਾਬਕ ਅੱਜ ਵੀ ਗਰੀਬਾਂ ਨਾਲ ਆਏ ਦੇਨ ਪਿੰਡਾਂ ਦੇ ਵਿੱਚ ਅਤਿਆਚਾਰ ਕੀਤਾ ਜਾ ਰਿਹਾ ਇਹਨਾਂ ਗਰੀਬਾਂ ਦੇ ਘਰਾਂ ਤੇ ਕਬਜ਼ਾ ਕੀਤਾ ਜਾ ਰਿਹਾ ਪਰ बसपा ਅੰਬੇਡਕਰ ਪਾਰਟੀ ਇਹਨੂੰ ਬਰਦਾਸ਼ਤ ਨਹੀਂ ਕਰੋਗੀ ਮੈਂ ਇੱਕ बसपा ਅੰਬੇਡਕਰ ਪਾਰਟੀ ਦਾ ਪੰਜਾਬ ਦਾ ਮੁਖੀ ਹੌਰ ਦੇ ਨਾਤੇ ਉਹਨਾਂ ਦਲਿਤ ਪਰਿਵਾਰਾਂ ਦੀ ਮੈਂ ਹਮੇਸ਼ਾ ਹੀ ਆਵਾਜ਼ ਉਠਾਈ ਆ ਆਵਾਜ਼ ਉਠਾਉਂਦਾ ਰਹੂੰਗਾ ਪਰ ਮੈਂ ਤਰਨ ਤਰਨ ਦੀ ਪੁਲਿਸ ਨੂੰ ਬੇਨਤੀ ਕਰਦਾ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਈਏ ਜਦੋਂ ਇਹਨਾਂ ਨੇ ਤਿੰਨ ਚਾਰ ਮਹੀਨੇ ਚੱਕਰ ਕੱਢੇ ਜਦੋਂ ਇਹਨਾਂ ਨੂੰ ਸਾਡੀ ਪਾਰਟੀ ਦਾ ਪਤਾ ਲੱਗਾ ਵੀ ਗਰੀਬਾਂ ਲਈ ਇਹਨਾਂ ਨੇ ਹਮੇਸ਼ਾ ਆਵਾਜ਼ ਉਠਾਈ ਆ ਇਹ ਮੇਰੇ ਕੋਲ ਪਹੁੰਚੇ ਮੈਂ 17 ਤਰੀਕ ਨੂੰ ਖੁਦ ਐਸਐਸਪੀ ਸਾਹਿਬ ਨੂੰ ਮਿਲਿਆ ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦੀ ਵੀ ਇਹਨਾਂ ਗਰੀਬ ਪਰਿਵਾਰਾਂ ਨੂੰ ਇਨਸਾਫ ਦਵਾਇਆ ਜਾਵੇ ਇਹਨਾਂ ਦਾ ਘਰ ਵਾਪਸ ਦਵਾਇਆ ਜਾਵੇ ਇਹਨਾਂ ਦਾ ਜਿਹੜਾ ਸਮਾਨ ਖੁਰਦਪੁਰਦ ਕੀਤਾ ਉਹਨਾਂ ਨੂੰ ਵਾਪਸ ਦਵਾਇਆ ਜਾਵੇ ਜਿਹੜੀਆਂ ਉਹਨਾਂ ਸ਼ਰਾਰਤਾਂ ਕੀਤੀਆਂ ਉਹਦੇ ਤਹਿਤ ਉੱਤੇ ਪਰਚਾ ਦਰਜ ਕੀਤਾ ਜਾਵੇ ਪਰ ਅੱਜ ਤਕਰੀਬਨ ਇੱਕ ਹਫ਼ਤੇ ਤੋਂ ਉੱਪਰ ਐਸਐਸਪੀ ਸਾਹਿਬ ਦੀ ਨੋਟਿਸ ਚ ਲਿਆਉਣ ਤੇ باوجود ਵੀ ਅੱਜ ਕੋਈ ਵੀ ਉਪਰਾਲਾ ਨਹੀਂ ਕੀਤਾ ਗਿਆ ਮਜਬੂਰਨ ਬਸਪਾ ਮੇਡਕਰ ਪਾਰਟੀ ਨੂੰ ਹਰਜਿੰਦਰ ਸਿੰਘ ਨੂੰ ਇਨਸਾਫ ਦਿਵਾਉਣ ਦੇ ਲਈ ਮਜਬੂਰਾਂ ਨੇ 30 ਜੂਨ ਨੂੰ ਰਸੂਲਪੁਰ ਨਹਿਰਾ ਪੱਟੀ ਰੋੜ ਤੇ ਧਰਨਾ ਦਿੱਤਾ ਜਾਊਗਾ ਇਸ ਧਰਨੇ ਦੇ ਵਿੱਚ ਜੋ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਇਹੜਾ ਉਥੋਂ ਦੇ ਐਸਐਸਪੀ ਸਾਹਿਬ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਹੋਏਗਾ ਧੰਨਵਾਦ ਨਿੱਕੀ ਨਾਮ ਬਿਲਜੀਤ ਗੁਰਪਾਈ ਨਾ ਜਿਹੜੇ ਬਿਲਦੇ ਆ ਮਾੜੇ ਸਭਰਾ ਪੈਣਦੇ ਸੀ ਤੇ ਕੀ ਸਾਰਾ ਮਾਮਲਾ ਜੀ ਮਾਮਲਾ ਵੀ ਜੀ ਇਸਾਂ ਵੀ ਅਹੀਂ ਬਹਿਲੇ ਹੀ ਬੇਟਾ ਬਾਹਰ ਭੇਜਿਆ ਹੈ 12 ਲੱਖ 40 ਹਜ਼ਾਰ ਰੁਪਏ ਲਿਆ ਸੀ ਇਹ ਤੋਂ ਫਿਰ ਬਾਅਦ ਚ ਸਾਡੇ ਘਰ ਚੱਕਰ ਮਾਰਦਾ ਰਿਹਾ ਪੈਸੇ ਦੋ ਪੈਸੇ ਦੋ ਅਸੀਂ 5 ਲੱਖ ਤੇ 30 ਹਜ਼ਾਰ ਇਹਨੂੰ ਵਾਪਸ ਕਰਤਾ 5 ਲੱਖ ਇਕੱਠਾ ਕੀਤਾ ਤੇ 30 ਹਜ਼ਾਰ ਮਤਲਬ ਦੋ ਵਾਰੀ ਕੀਤਾ ਇਹਨੂੰ ਵਿਆਜ ਤੌਰ ਤੇ ਉਹ ਲਿਆ ਇਹਨੇ ਤੇ ਜਿਹੜਾ 5 ਲੱਖ ਉਹ ਰਕਮ ਦੇ ਵਿੱਚੋਂ ਮਤਲਬ ਲੈ ਗਿਆ ਸਾਡੇ ਤੋਂ ਤੇ ਕਹਿੰਦੇ ਕੋਈ ਨਹੀਂ ਬਾਅਦ ਹਿਸਾਬ ਕਰ ਲਾਂਗੇ ਕੋਈ ਗੱਲ ਨਹੀਂ ਚਲੋ ਲੈ ਗਿਆ ਕੈਸ਼ ਛੱਡ ਤੋ ਛੱਡ ਦੋ ਵੀਡੀਓ ਜ਼ਰੂਰ ਬਣੀ ਸਿਰਫ ਇਹ ਲਿਖਾਇਆ ਨਹੀਂ ਮਗਰ ਚਲੋ ਅਸੀਂ ਉਹ ਡਾਕੂਮੈਂਟ ਦੇ ਪਿੱਛੇ ਲਿਖਾ ਲਈ ਤੇ ਤੇ ਵਧੀਆ ਹੋ ਜਾਣਾ ਉਸ ਤੋਂ ਬਾਅਦ ਇਹ ਇੱਕ ਦੋ ਵਾਰੀ ਬੰਦੇ ਵੀ ਲੈ ਗਿਆ ਇਦਾਂ ਮੈਨੂੰ ਘਰ ਛੱਡ ਦੋ ਘਰ ਛੱਡਾਂਗੇ ਐਵੇਂ ਤੈਨੂੰ ਘਰ ਕਿਵੇਂ ਛੱਡਦੀ ਐਨੇ ਪੈਸੇ ਚ ਥੋੜੇ ਪੈਸੇ ਤੇਰੇ ਪੈਸੇ ਨਹੀਂ ਕਿਤੇ ਉਹ ਵੀ ਕਰਦੇ ਆ ਕੁਛ ਸਾਨੂੰ ਥੋੜਾ ਮੌਕਾ ਟਾਈਮ ਦੇ ਇਹ ਨਾ ਵਾਸੇ ਨੇ ਇਦਾਂ ਮੜਕੇ ਨੇ ਸਾਨੂੰ ਵੱਡੀ ਪੁਲਿਸ ਦੇ ਬੁਲਾ ਲਿਆ ਇਦਾਂ ਗੰਦਾ ਇਦਾਂ ਕਰਕੇ ਤੁਹਾਡੀ ਦਰਖਾਸਤ ਤੁਸੀਂ ਆਓ ਇੱਥੇ ਦੇਨੇ ਅਸੀਂ ਗਏ ਆ 12 1 ਵਜੇ ਅਸੀਂ ਗਏ ਆ 4 ਵਜੇ ਨੇ ਸਾਡੇ ਹਨ ਉੱਥੇ ਬਿਠਾ ਕੇ 4 ਵਜੇ 8 ਵਜੇ ਤੱਕ 4 ਵਜੇ ਸਾਡੇ ਘਰ ਦੇ ਨੇ ਪੰਨ ਤੋੜ ਸਾਡੇ ਕਮਰੇ ਕੀ ਥਾਲੇ ਕੀ ਸਭ ਤੋੜ ਦਿੱਤੇ ਸਮਾਨ ਰੁੜਦ ਖੁਰਦ ਇੱਧਰ ਉੱਧਰ ਕਰ ਦਿੱਤਾ ਸਾਰਾ ਸਾਨੂੰ ਪਿੰਡ ਵਾਲੇ ਕਹਿੰਦੇ ਤੁਹਾਡੇ ਘਰ ਤੇ ਆ ਕੇ ਇਦਾਂ ਪੰਨ ਤੋੜ ਕਰਨ ਦਾ ਕਬਜਾ ਕੀ ਗੱਲ ਹੋਈ ਕਿਹਨੇ ਨਾਲ ਲੜਾਈ ਹੋਈ ਐ ਕਿ ਕੋਈ ਗੱਲ ਨਹੀਂ ਇੱਥੇ ਸਾਡੇ ਕੋਲੋਂ ਬੈਠਾ ਗਿਆ ਵਾਏ ਅਸੀਂ ਉਹਨੂੰ ਫੋਨ ਲਾਇਆ ਬੈਠਾ ਇਹਨਾਂ ਨੇ ਕਹਿੰਦੇ ਵੀ ਆ ਕੀ ਹੋਇਆ ਕਿ ਸਾਨੂੰ ਰਾਇਨਾਮ ਤਾਂ ਸੱਜੇ ਤੁਸੀਂ ਸਾਡਾ ਰਾਇਨਾਮ ਕਰਾਉਂਦੇ ਹੋ ਨਹੀਂ ਹੁੰਦਾ ਸਾਨੂੰ ਵੀ ਕਰਪਈ ਹੋਈ ਦਿੰਦੇ ਤੇ ਕਹਿੰਦਾ ਨਹੀਂ ਮੈਂ ਆ ਗਿਆ ਬਸ ਆ ਗਿਆ 2 ਮਿੰਟ ਮੈਂ ਇਦਾਂ ਵਿਆਹ ਗਿਆ ਉੱਥੇ ਗਿਆ ਆ ਗਿਆ ਆ ਗਿਆ ਇਹ ਰਾਤੀ 7 ਵਜੇ ਆਇਆ ਬਾਅਦ ਚ 7 ਵਜੇ ਤੱਕ ਸਾਨੂੰ ਉੱਥੇ ਡੱਕ ਕੇ 8 ਵਜੇ ਨੇ ਸਾਨੂੰ ਜਵਾਬ ਦੇਤਾ ਕਿ ਜੋ ਮੈਂ ਕਰਵਾਉਣਾ ਸੀ ਕਰਵਾ ਦਿੱਤਾ ਵਾ ਹੁਣ ਤੁਸੀਂ ਆਪਣਾ ਕਰ ਲਓ ਸਾਡੇ ਨਾਲ ਤੇ ਜਦੋਂ ਲਾਲਾ ਵੀ ਜਦੋਂ ਸਾਡੇ ਨਾਲ ਹੀ ਉਦੋਂ ਦਾ ਕਰਵਾਉਣ ਲੱਪੀਤਾ ਕੀ ਮੰਗ ਕਰਦੇ ਹੋ ਅਸੀਂ ਮੰਗ ਕਰਦੇ ਹਾਂ ਅਸੀਂ ਇਹਨਾਂ ਕੋ ਵੀਰ ਜੀ ਉਹਨਾਂ ਕੋਲ ਆਏ ਆ ਕਗਲਜੀਤ ਵੀਰ ਜੀ ਉਹਨਾਂ ਕੋਲੇ ਸਾਨੂੰ ਪਤਾ ਲੱਗਾਗਾ ਤੇ ਸਾਨੂੰ ਇਨਸਾਫ ਦਿਵਾਉਣਗੇ ਸਾਨੂੰ ਭਰੋਸਾ ਹੈ ਇਹਨਾਂ ਤੇ ਤੇ ਦਰਖਾਸਤ ਐਸੀ ਦਿੱਤੀ ਹੋਈ ਆ ਮਾਰਚ ਦੀ 10 ਤਰੀਕ ਦੀ ਆਹੀਂ ਬੜੇ ਚੱਕਰ ਕੱਢਿਆ ਸਾਡੀ ਕੋਈ ਵੀ ਸੁਣਵਾਈ ਕਿਸ ਅਫਸਰ ਨੇ ਨਹੀਂ ਕੀਤੀ ਹੁਣ ਕਿੱਥੇ ਰਹਿ ਰਹੇ ਆ ਹੁਣ ਇਸ ਤਰ੍ਹਾਂ ਹੀ ਐ ਕਦੀ ਕਿਸ ਰਿਸ਼ਤੇਦਾਰਾਂ ਦੇ ਕਦੀ ਕਿਸ ਰਿਸ਼ਤੇਦਾਰਾਂ ਦੇ ਰਹਿਣਾ ਅਸੀਂ ਕਿੱਥੇ ਇਦਾਂ ਹੀ ਅਲੱਦਾ ਘਰੋਂ ਬੇਕਾਰ ਹੋ ਗਏ ਹਾਂ ਘਰੋਂ ਬੇਕਾਰ ਹੋ ਗਏ ਬਹੁਤ ਆਕਾਰ ਨਾ ਕੀਤਾ ਉਹਨੇ ਜੀ ਬਈ ਆਪਣਾ ਨਾਮ ਦੱਸੋ ਹਰਜਿੰਦਰ ਸਿੰਘ ਕਿੱਥੇ ਰਹੇ ਜੀ ਤੇ ਕਿਚਵਰਾ ਹਟ ਜੀ ਇਹ ਸਾਰਾ ਮਾਮਲਾ ਪੈਸਾ ਦਾ ਤੇ ਸਰ ਜੀ 12 ਲੱਖ 40 ਹਜ਼ਾਰ ਰੁਪਏ ਵਿਆਜ ਜਿਹਾ ਹੈ ਮੁੰਡਾ ਬਾਹਰ ਭੇਜਣਾ ਤੇ 12 ਲੱਖ 40 ਹਜ਼ਾਰ ਚ ਮੈਂ 5 ਲੱਖ ਨੂੰ 6 ਮਹੀਨੇ ਬਾਅਦ ਮੋੜਿਆ ਨੂੰ 6 ਮਹੀਨੇ ਬਾਅਦ ਚ ਪਹਿਲੇ ਮੋੜਿਆ ਮੇਰੇ ਨਾਲ 5ਵੇਂ ਮਹੀਨੇ ਦੀ ਪਹਿਲੀ ਤਰੀਕ ਨੂੰ ਇਹਨੇ ਬਾਅਦ ਦੇ ਵਿੱਚ ਬਾਅਦ ਚ ਫਿਰ ਮੈਨੂੰ ਇਸ ਤਰ੍ਹਾਂ ਹੀ ਤੰਗ ਕਰਨ ਲੱਗ ਪਿਆ ਮਨੋਂ ਉਹਦਾ ਪੈਸੇ ਦੇ ਪੈਸੇ ਦੇ ਮੈਂ ਥੋੜੇ ਸਾਡੇ ਪੈਸੇ ਮਰ ਗਏ ਤੁਹਾਨੂੰ ਪੈਸੇ ਦੇ ਦੇਣੇ ਆ ਆ ਲੈ ਲੈਂਦੇ ਪੈਸੇ ਸਾਡੇ ਕਹਿੰਦੇ ਸੈਟਮੈਂਟ ਹੋ ਲੈਣ ਦੋ ਸਾਡੇ ਦਾ ਦੇਦਾ ਜਰੂਰ ਤੁਹਾਡੇ ਪੈਸੇ ਨਹੀਂ ਰਹਾਦੇ ਆ ਉਈ ਤੇ ਤਮ ਕਿਹਤੋਂ ਗਿਆ ਅੰਦਰ ਪਚਾਇਤ ਲਿਆ ਮੇਰੇ ਕੋ ਮੈਂਬਰ ਸਰਪੰਚ ਲਿਆ ਗਿਆ ਹਮਦਰਿਆ ਮੈਂ ਤਾਂ ਕੋਈ ਗੱਲ ਬੰਦੀ ਇਹਾਂ ਤੇ ਗਾਲਾਂ ਕੱਢਦਾ ਗਾਲਾਂ ਕੱਢ ਮੈਂ ਤਾਂ ਕੋਈ ਗਾਲ ਗੋਲ ਨਹੀਂ ਕੱਢੀ ਕੋਈ ਤੇ ਬਾਅਦ ਇਹ ਨਾ ਤੁਹਾਨੂੰ ਡੀਐਫਸੀ ਨੇ ਸੱਦਿਆ ਤੇ ਮੇਰੇ ਕੋ 3 ਦਿਨ ਫੋਨ ਕਰਦਾ ਰ ਮੈਂ ਹਰਿਆਣੇ ਚ ਵਿਆਹ ਗਿਆ ਹਾਂ ਮੈਨੂੰ ਫੋਨ ਕਰਦਾ ਮੈਂ ਨਾ ਹੁਣੇ ਆ ਹੁਣੇ ਆ ਮੈਂ ਹਣਾ ਹੁਣੇ ਮੇਰਾ ਟਾਈਮ ਨਹੀਂ ਮੈਂ 3 ਦਿਨ ਬਾਅਦ ਆਉਣਾ ਹਰਿਆਣੇ ਚੋਂ ਫਿਰ ਬਸ 3 ਦਿਨ ਬਾਅਦ ਮੈਂ ਰਾਤੂਰਾ ਤੇ ਉੱਥੇ ਫਿਰ ਤੀਜੇ ਦਿਨ ਮੈਂ ਮੁੜਿਆ ਤੇ ਮੈਂ ਆਇਆ ਕੋ 12 1 ਵਜੇ ਕੋ ਮ ਪਹੁੰਚਿਆ ਉੱਥੇ ਹੀ ਤਰਾ ਹਾਮੂ ਹਾਮ ਮੈਨਾਂ ਦਾ ਕੀ ਮਸਲਾ ਤੁਹਾਡਾ ਮੈਂ ਸਾਡਾ ਪਿਆਗਾ ਲੈਣ ਦੇ ਨਾ ਮੈਨਾਂ ਦਾ ਕਿੰਨੇ ਪੈਸੇ ਦੇ ਮੈਂ 12 ਲੱਖ 40 ਹਜ਼ਾਰ ਰੁਪਇਆ ਮੈਂ ਹਾਂ ਇਹਨੂੰ ਮੈਂ 5 ਲੱਖ ਉਹਨੇ ਨਹੀਂ ਬੋਲ ਨਹੀਂ ਸ਼ਕ ਬੋਲਿਆ ਮੈਂ ਇਹਨੂੰ ਦੱਸਿਆ ਦੀ ਐਕਸ਼ਨ ਮੈਂ ਹਾਂ 5 ਲੱਖ ਰੁਪਇਆ ਲਿਆ ਦਿੱਤਾ ਇਹਨੂੰ ਮੈਂ ਪਹਿਲਾਂ ਜੀ ਉੱਥੇ ਡਿਪਟੀ ਨੇ ਕਿਹਾ ਮੈਂ ਮੈਂ 5 ਦਿੱਤਾ ਉਹਨੇ ਇਹਨੂੰ ਮੇਰੇ ਸਾਹਮਣੇ ਪੁੱਛਿਆ ਵੀ ਹਾਂ ਤੂੰ ਲਿਆ ਪੈਸੇ ਆਂਦਾ ਉਹ ਮੰਨਿਆ ਆਂਦਾ ਹਾਂ ਮੈਂ ਲਿਆ ਵਾ 5 ਲੱਖ ਬਾਅਦ ਚ ਮੁੜ ਕੇ ਉਹਨੂੰ ਕਹਿੰਦਾ ਵੀ ਹਾਂ ਹੋਈ 18 ਲੱਖ ਰੁਪਇਆ ਆਂਦਾ ਮੈਂ 18 ਠੋਰਾ ਦਾ ਕੋਈ ਨਹੀਂ ਆ 5 ਤੋਂ 12 40 ਆ ਮੈਂ ਤਾਂ ਵਿਆਜ ਤੇ ਲਾਇਆ ਮੈਂ ਹਾਂ ਕਾਗਜ਼ ਪੜ੍ਹ ਕੇ ਵੇਖ ਮੈਂ ਕਾਗਜ਼ ਇਦਾਂ ਕਰਨ ਕਾਗਜ਼ ਮੇਰੇ ਕਾਗਜ਼ਾਂ ਲਈ ਵੇਖਿਆ ਹੀ ਨਹੀਂ ਨੇ ਡਿਫਟੀ ਨੇ ਕਹਿੰਦਾ ਕਰਦਾ ਕੀਤਾ ਸੀ ਕਰਦੇ ਆ ਉਹਨੇ ਬਿਆਨਾਂ ਲਿਖਿਆ ਵਾ ਅਸੀਂ ਵਿਆਜੀ ਲੈ ਪੈਸੇ ਤੁਸੀਂ ਚੈਨ ਕੋ ਗੁੱਤੇ ਬਿਆਨ ਦੇ ਦਿੰਦੇ ਦਾਦਾ ਜੀ ਘਰੋਂ ਪੜ੍ਹ ਨਹੀਂ ਪੈਣਾ ਹਰ ਜੀ ਅਸੀਂ ਨਾ ਪੜਾ ਸਾਨੂੰ ਪਤਾ ਨਹੀਂ ਉਹਨਾਂ ਉਹਦੇ ਨਾਲ ਲਖਾਰੀ ਨਾਲ ਮਿਲ ਬੋਲ ਕੇ ਹਰ ਕੋਈ ਨਾ ਪਹਿਲਾਂ ਹੀ ਸਾਈਡ ਤੋਂ ਕੀਤੀ ਹੋਈ ਕਰਕੇ ਦੇਣਾ ਸਾਡੇ ਨਾਲ ਇਸ ਤਰ੍ਹਾਂ ਕੀਤੀ ਆ ਪਹਿਲਾਂ ਲੱਗਿਆ ਤੁਹਾਡੇ ਲਈ ਕੋਈ ਬੜਾ ਲਿਖਿਆ ਨਹੀਂ ਸੀ ਨਹੀਂ ਪੈਸੇ ਸਾਡੇ ਖਾਤੇ 'ਚ ਆਏ ਹਾਂਜੀ ਉਹਨੂੰ ਵੀ ਮੰਗਵਾ ਅਸੀਂ ਤਾਂ ਸਾਹ ਮੰਗਦੇ ਜੋ ਕਰਾਇਆ ਡਿਫਟੀ ਨੇ ਕਰਾਇਆ ਸਾਰਾ ਕੁਝ